ਮੈਨੂੰ ਬਹੁਤ ਕੁੱਟਦੇ, ਜੇ ਕੋਈ ਮੈਨੂੰ addoped ਕਰਨਾ ਚਾਹੁੰਦਾ ਤਾਂ ਮੈਨੂੰ ਲੈ ਕੇ ਜਾ ਸਕਦਾ।
ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ।
So hey guys, welcome back to channel Aman Cheema vlogs, ਤੁਹਾਡਾ ਸਵਾਗਤ ਆ। ਤੇ ਅਸੀਂ ਤੁਹਾਡੀ ਦੁਆ ਦੇ ਨਾਲ ਸਾਰੇ ਜਣੇ ਠੀਕ ਆ, ਰੀਤਾ ਵੀ ਠੀਕ ਆ, ਮੈਂ ਵੀ ਠੀਕ ਆ। ਗਾਲ ਖਾ ਕੇ ਹਟੇ ਹੋਣੀ। ਅਸੀਂ ਇੱਕ vlog the and ਕੀਤਾ ਤੇ ਨਾਲ ਹੀ ਦੂਜੇ ਦਾ ਸ਼ੁਰੂ ਕਰਤਾ। ਅੱਜ ਅਸੀਂ ਦੱਸਾਂ, ਅਸੀਂ ਨਹੀਂ, ਮਤਲਬ ਮੰਮਾ ਦੱਸਣਗੇ ਵੀ vlog ਬਣਾਉਣ ਦਾ ਮਤਲਬ ਕੀ ਆ।
ਤੇ ਤੁਸੀਂ ਦੱਸ ਦਿਓ, ਤੁਹਾਨੂੰ ਨਹੀਂ ਪਤਾ ਕੀ ਮਤਲਬ ਹੈ?
ਗਾਇਸ, ਇਹ ਹੈਗੀ ਸਾਡੀ ਜਰਨੀ ਆ, ਸਾਡੇ ਵੱਡੇ ਹੋਣ ਤੱਕ ਦੀ ਜਰਨੀ ਯੋ।
ਭੁੱਲੋਗੇ ਤਾਂ ਨਹੀਂ ਜਰਨੀ?
ਨਹੀਂ।
ਹਾਂ, ਤੇ ਮੇਰੇ ਕੋਲ
ਆ ਕੀ ਮੂੰਹ ਬਣਾਇਆ ਹੋਇਆ ਵਾ? ਉਰੇ ਲੈ ਕੇ ਆ ਫੋਨ।
ਮੈਨੂੰ ਪਸੰਦ ਆ, ਮੇਰਾ ਮੂੰਹ ਏਦਾਂ ਨਹੀਂ ਆ।
ਕੀ ਆ ਉਈ ਚੋਚੋ ਜੀ?
ਚਲੋ ਦੱਸੋ ਫਿਰ ਵਲੌਗ ਬਣਾਉਣ ਦਾ ਮਤਲਬ ਕੀ ਆ?
ਦੱਸਦੀ ਆ ਕੇ ਦੱਸ।
ਚਲੋ ਗਾਇਸ, ਉਦ ਤੱਕ ਆਪਾਂ ਬੈਠਦੇ ਆ, ਮੈਂ ਫਿਲਮ ਦੇਖਦੇ ਦੱਸਦੇ ਆ।
ਤੂੰ ਹੱਥ ਵੀ ਲਾ ਕੇ ਦੇਖੀ ਤਾਂ।
ਆ ਜਾ ਫਿਰ, ਇਹ ਸਾਡੀ ਲੜਾਈ ਚੱਲਦੀ ਪਈ ਆ।
ਦੀਦੀ ਤੁਹਾਡੀ
ਹੈਲੋ ਗਾਇਸ, ਸਤਿ ਸ੍ਰੀ ਅਕਾਲ ਜੀ, ਰਾਮ ਰਾਮ ਜੀ।
ਰੋਮ ਰੋਮ ਸਾਰੇ ਬਾਈਆਂ ਨੇ।
ਗਾਇ ਗਾਇਸ ਵੀਰੇ, ਸਤਿ ਸ੍ਰੀ ਅਕਾਲ।
ਗਾਇਸ ਵੀਰੇ, ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਕਾਰ।
ਪੈਰੀ ਪੈਣਾ। ਨਹੀਂ, ਵਾਲੇਕਮ ਸਲਾਮ, ਸਲਾਮ ਵਾਲੇਕਮ।
ਓਏ ਕੱਲ ਪਰਸੋਂ ਨੂੰ ਈਦ ਆਉਣੀ ਹੈ ਹਨਾ? ਕਿੰਨੀ ਤਰੀਕ ਨੂੰ ਗਿਆ ਇਹਦੇ ਬਰਥਡੇ ਵਾਲੇ ਦਿਨ ਈਦ ਹੈ ਗਾਇਸ।
ਮੇਰੇ ਬਰਥਡੇ ਨੂੰ।
भाईजान कोई बात नहीं, हम ईद भी मनाएंगे।
ਗਾਇਸ ਗਾਇਸ ਗਾਇਸ, ਮੇਰੇ ਬਰਥਡੇ ਵਾਲੇ ਦਿਨ ਆਪਾਂ ਗੁਰਦੁਆਰੇ ਵੀ ਚੱਲਾਂਗੇ, ਮੰਦਿਰ ਵੀ ਚੱਲਾਂਗੇ, ਪੀਰ ਬਾਬੇ ਦੇ ਵੀ ਚੱਲਾਂਗੇ। ਈਦ ਵੀ, Eid ਵੀ ਆ, ਵੀਰਵਾਰ ਵੀ ਆ।
Yes. ਯੈਸ।
ਯੈਸ। ਭੈਣ ਚੋ, ਤੂੰ ਵਿੱਚ ਕਿੱਥੋਂ ਆ ਗਿਆ?
ਚਲੋ ਗਾਇਸ, ਆਪਾਂ ਆਉਂਦੇ ਆ ਮੁੱਦੇ ਦੀ ਗੱਲ ਤੇ।
ਪੈ ਜਾ
ਗੱਲਾਂ ਬਾਤਾਂ ਹੋ ਗਈਆਂ ਬਹੁਤ, ਸਤਿ ਸ੍ਰੀ ਅਕਾਲ, ਸਲਾਮ, ਸਾਰਾ ਕੁਝ ਹੋ ਗਿਆ। ਤੇ ਅੱਜ ਆਪਣੀ ਹੈਗੀ ਆ ਮੇਨ ਗੱਲ। ਮੇਨ ਗੱਲ ਆਪਣੀ ਇਹ ਆ ਕਿ ਆਪਾਂ ਅੱਜ ਦੱਸਣਾ ਏ ਕਿ ਵਲੌਗ ਬਣਾਉਣ ਦਾ ਕੀ ਮਤਲਬ ਆ। ਸਾਰਿਆਂ ਤੋਂ ਪਹਿਲਾ ਮਤਲਬ ਤਾਂ ਇਹ ਆ ਕਿ ਲੋਕ ਚਲੋ YouTube ਤੇ ਆਉਂਦੇ ਆ, ਹਰ ਬੰਦੇ ਨੂੰ ਨੀਡ ਹੁੰਦੀ ਆ ਇਨਕਮ ਦੀ, ਠੀਕ ਹੈ। ਇਨਕਮ ਤਾਂ ਸਾਰੇ ਹੀ ਕਰਦੇ ਆ ਜਿਹੜੇ ਚਲੋ ਟਾਈਮ ਟੂ ਟਾਈਮ ਆਪਣਾ ਕੰਮ ਕਰਦੇ ਆ। ਇੱਕ ਕੰਮ ਲਈ ਆਉਣਾ ਉਹ ਅਲੱਗ ਗੱਲ ਹੈ, ਪਰ ਆਪਾਂ ਕੀ ਸੋਚ ਕੇ ਆਏ ਸੀ? ਅਸੀਂ ਇਹ ਸੋਚ ਕੇ ਆਏ ਸੀ YouTube ਤੇ ਕਿ ਜਿਹੜੀਆਂ ਆਪਣੀਆਂ ਯਾਦਾਂ ਨੇ ਨਾ, ਜਿੱਦਾਂ ਹੁਣ ਇਹਨਾਂ ਦਾ ਬਚਪਨ ਹੈ, ਸਾਡੀ ਜਵਾਨੀ ਹੈ, ਇਹ ਵਾਪਸ ਨਹੀਂ ਆਉਣਾ ਮੁੜ ਕੇ, ਕਿਸੇ ਦਾ ਵੀ ਨਹੀਂ ਆਉਂਦਾ। ਮਤਲਬ ਅਸੀਂ ਆਪਣੀਆਂ ਯਾਦਾਂ ਸੰਭਾਲਣੀਆਂ ਚਾਹੁੰਦੇ ਹਾਂ, ਠੀਕ ਹੈ। ਮਨਿੰਦਰ, ਉਧਰੋਂ ਮੈਂ ਸੀਰੀਅਸ ਗੱਲ ਕਰ ਰਹੀ ਹਾਂ।
ਮੰਮੀ ਨੇ ਮੇਰਾ ਹੱਥ ਕਢਾਇਆ।
ਇਹ ਕੀ ਹੈ? ਰਹਿਣ ਦੋ,
ਗਾਇਸ, ਆ ਵੇਖੋ ਕੀ ਹੋ ਰਿਹਾ। ਗਾਇਸ, ਸਾਡੇ ਘਰੇ ਇਹ ਇਹ ਰੋਜ਼ ਹੁੰਦਾ ਵਾ। ਉਹ ਤੇਰੀ ਤੇਰੀ ਭੈਣ ਦੀ। ਗਾਇਸ, ਮੰਮਾ ਨੂੰ ਸੁਸੂ ਆ ਗਿਆ, ਲੜ ਕੇ ਡਰਾ ਤੇ ਫਿਰ। ਗਾਇਸ, ਵੀਡੀਓ ਬੰਦ ਹੋ ਗਈ ਸੀ, ਸੌਰੀ। ਗਾਇਸ, ਮੈਂ ਇੱਥੇ ਆ ਕੇ ਖੜਾ ਵੀ ਆ ਜਾਓ ਜਿਹਨੇ ਦੋ ਦੋ ਹੱਥ ਕਰਨੇ ਆ। ਆ ਜਾ ਪੀਲੀ ਟੀ-ਸ਼ਰਟ ਵਾਲਿਆ। ਉਹ ਮੈਂ ਗਾਣਾ ਗਾ ਰਿਹਾ ਸੀ।
ਇੱਧਰ ਆ ਥੱਲੇ।
ਤੂੰ ਕਹਿੰਦਾ ਨਹੀਂ ਨਹੀਂ ਕੱਟਦੇ।
ਅਸਰਾਣਾ ਚੱਕ ਜਿਵੇਂ ਸਿੱਟੇ ਇੱਥੇ ਇੱਧਰ ਰੱਖ।
ਮਾਰਿਓ ਨਾ, ਮੇਰੇ ਦਰਦ ਹੋਊਗੀ। ਨਹੀਂ ਛੋੜੀ, ਹੁਣ ਨਹੀਂ ਕਰਦਾ, ਛੋੜੀ ਹੈ। ਨਹੀਂ ਨਹੀਂ ਚੌੜੀ ਸੁਣਦਾ ਨਹੀਂ ਸੋਹਣੀ।
ਨਹੀਂ, ਇੱਕ ਇੱਕ ਕਿਹਨੂੰ ਦਿਖਾ, ਅੱਖਾਂ ਕੱਢ ਕੱਢ ਕਿਹਨੇ ਦਿਖਾਣਾ ਵਾ? ਨਸਾਂ ਪੰਦੂ ਮਾਰ ਕੇ ਚੋੜੀ।
ਤੇਰੇ ਪਾਪੇ ਨੇ ਲੈ ਕੇ ਦਿੱਤੀ ਆ ਗੱਦੀ, ਲੱਤਾਂ ਕਿਵੇਂ ਮਾਰਦਾ ਤੂੰ? ਇੱਧਰ ਆ ਹੁਣ ਜੇ ਹਿੰਮਤ ਹੈਗੀ ਆ। ਹਾਂ ਆ ਵਾਪਸ। ਮੈਂ ਕਿਹਾ ਵਾ
ਨਹੀਂ, ਕੀ ਭੌਂਕਦਾ ਵਾ? ਨਹੀਂ ਕੁੱਤਿਆ ਕੁੱਤਿਆ,
ਨਹੀਂ, ਸੌਰੀ ਸੌਰੀ ਗਾਇਸ, ਵਲੌਗ ਦਾ ਮਤਲਬ ਤਾਂ ਕੀ ਬਣਨਾ ਸੀ? ਕੁੱਟੂ ਵਲੌਗ। ਨਹੀਂ ਨਹੀਂ ਨਹੀਂ, ਮੇਰੀ ਬੱਚੀ, ਮੇਰੀ ਬੱਚੀ, ਸੌਰੀ ਸੌਰੀ। ਗਈ।
ਬਕਵਾਸ ਕਿੰਨੀ ਕਰਦਾ। ਚੱਲ ਕੁੜੀ ਨੂੰ ਲੈ ਕੇ ਆ ਬਾਹਰ।
ਕੁੜੀ ਕਿੱਥੇ ਗਈ?
ਆ ਬਾਹਰ ਗਈ ਆ, ਉਹਦੇ ਬਾਹਰ ਬੈਠੀ ਆ।
ਕਿਉਂ ਨਹੀਂ? ਤੂੰ ਜਿਤਨਾ ਤੇ ਮਾਰੇਗਾ। ਰੁਕਣਾ, ਮੈਂ ਪ੍ਰੋਟੈਕਸ਼ਨ ਲਗਾ ਮਾੜੀ ਨਾ ਵੜ, ਮੈਂ ਭਗਾਤੀ ਗੱਦੀ ਮਾਰੂੰਗਾ।
ਕਿਆ ਆਪਦੇ ਬਾਰੇ ਆਪਦੇ ਬਾਰੇ ਬਹੁਤ ਡਰ ਲੱਗਦਾ, ਆਪਦੇ ਬਾਰੇ ਤੈਨੂੰ ਬਹੁਤ ਡਰ ਲੱਗਦਾ ਕੁੱਤਾ।
ਭੱਜ ਕੇ ਆ ਜਾ, ਉਹਦੇ ਹੱਥ ਕੁਛ ਹੈ ਨਹੀਂ, ਕੁੱਟੂਗਾ ਤੈਨੂੰ ਵੀ ਵਿੱਚ ਹੀ। ਜਾ ਮਰ ਪੀਲੀ ਮਿਰਚ ਵਾਲਾ।
ਮਨਿੰਦਰ, ਜਾ ਉਧਰ ਹੋ ਜਾ। ਹਾਏ
ਗਾਇਸ, ਮੈਂ ਤਾਂ ਭੱਜਣ ਲੱਗ ਮੈਂ ਤੂੰ ਕਦੋਂ ਉੱਠ ਕੇ ਚੱਲਾ? ਤੂੰ ਤਾਂ ਕਿ ਮੈਨੂੰ ਕਿਹਾ ਸੀ ਜਾ, ਮੈਂ ਤਾਂ ਉੱਠ ਕੇ ਚੱਲਾ ਸੀਗਾ, ਆਪ ਕਾਹਤੇ ਉੱਠ ਗਿਆ ਫਿਰ?
ਓਏ ਰੱਬਾ, ਮੈਂ ਇਹਦਾ ਕੀ ਕਰਾਂ? ਇਹਨੂੰ ਇਹਨੂੰ ਕਿੱਥੇ ਜਾ ਕੇ ਸੁੱਟਾਂ?
ਯਾਰ ਤੂੰ ਮੇਰੇ ਤੋਂ ਪਿੱਛਾ ਨਹੀਂ ਛੁਡਾ ਸਕਦਾ, ਇੰਨੀ ਇੰਨੀ ਗੱਲ ਸੁਣ ਲੈ। ਮੈਂ
ਹਟ ਜਾ।
ਤੈਨੂੰ ਕੋ ਲੱਗਾ ਮੈਂ ਤੇਰੇ ਮਾਰਾਂ? ਓਏ
ਹੁਣ ਲੋਟ ਰੁੱਸ ਜਾ, ਜਾ ਚੱਲ ਜਾ ਉਧਰ, ਦਫਾ ਜਾ। ਆਏ ਕੁੱਤਾ,
ਮੇਰੇ ਤੇ ਅਤਿਆਚਾਰ ਹੋ ਰਿਹਾ, ਅਤਿਆਚਾਰ। ਦੇਖੋ ਕਿੱਡੀ ਵੱਡੀ ਪਿਚਕਾਰੀ ਨੇ ਮੈਨੂੰ ਕੁੱਟਿਆ ਜਾ ਰਿਹਾ।
ਫਿਰ ਤੂੰ ਸੁਧਰਦਾ ਕਿਉਂ ਨਹੀਂ?
ਸੁਧਰਤਾ ਗਿਆ,
ਆਪਦੇ ਆਪਦੇ ਭੂਆ ਦਾ ਸਿਰ ਸੁਧਰ ਗਿਆ ਤੂੰ।
सुधरता गया। ये ये प्लास्टिक की चीजें हमारा कुछ नहीं बिगाड़ सकती।
ਚੱਲ ਫਿਰ ਦਫਾ ਜਾ ਉਧਰ। ਕੀ ਆ
ਮੈਂ ਤਾਂ ਲਾਤੇ ਕੁਛ ਨਹੀਂ, ਕੁਛ ਨਹੀਂ ਕਰਦਾ।
ਸੀਗੇ ਮੇਰੇ ਮਗਰ? ਇਹਨੇ ਕੁਛ ਕੀਤਾ ਗਾਇਸ? ਤੁਸੀਂ ਦੇਖਿਆ ਇਹਨੇ ਕੁਛ ਕੀਤਾ? ਦੁਬਾਰਾ ਕਰ, ਕੀ ਕਰਦਾ ਸੀ? ਮੈਂ ਦੇਖ ਲੈਣਾ ਹੁਣੀ ਵੀਡੀਓ ਬੈਕ। ਨਹੀਂ ਤੇ ਤੇਰੇ ਪਿਓ ਦਾ ਵਿਆਹ ਰੱਖਿਆ, ਨਹੀਂ ਤੇਰੇ ਪਿਓ ਦਾ ਵਿਆਹ ਰੱਖਿਆ ਇੱਥੇ।
ਐ ਕਰਦਾ ਭੋਲੇ ਦਾ ਰੱਖ, ਭੋਲੇ ਭੋਲੇ ਦਾ ਰੱਖਿਆ, ਭੋਲੇ ਦਾ ਪੱਚੀ ਤੇ ਜੂਲੀਅਨ ਜੂਲੀਅਨ ਐਨੀਵਰਸਰੀ। ਤੂੰ ਜ਼ਿਆਦਾ ਔਖਾ ਨਹੀਂ ਹੋ ਰਿਹਾ? ਮੈਨੂੰ ਆਪਣੇ ਅਸਲੀ ਰੂਪ ਚ ਆਉਣਾ ਪੈਣਾ। ਮਤਲਬ ਦੱਸਾਂ,
ਕੀ ਕਰੇਗਾ?
ਮੰਨ ਜਾ, ਸੋਹਣੀ ਹੋਣੀ ਬਰੋਬਰ। ਉਹ ਪਿਚਕਾਰੀ ਠੀਕ ਆ ਤੇਰੀ ਦੀ?
ਕੁੱਤੇ ਮੇਰਾ ਗੋਟਾ। ਕੀ ਹੈ
ਪਿਚਕਾਰੀ ਤੋੜਤੀ ਗਾਇਸ ਮਾਰ ਮਾਰ ਕੇ। ਲੈ ਬਾਹਰ ਕੁਛ ਤਾਂ ਨਹੀਂ ਹੋਇਆ ਜੀ? ਹਾਂ।
ਤੇਰਾ? ਮੈਂ ਤੈਨੂੰ ਮੈਂ ਅੱਛਾ ਗੁੱਸਾ ਦਿਖਾਏਗਾ ਹੈ?
ਉਹ ਮੈਂ ਨਹੀਂ, ਉਹ ਮੈਂ ਉਹ ਮੈਂ ਉਹ ਨਹੀਂ, ਮੈਂ ਕਹਿੰਦਾ ਸੀ ਵੱਜੇ ਨਾ, ਹੁਣ ਮੈਂ ਤੋੜ ਦਿੰਦਾ, ਬੱਟ ਨਹੀਂ ਲੱਗੂਗੀ ਮੇਰੇ ਕੋਲ।
ਹੈ ਨਹੀਂ, ਗੁੱਸਾ ਦਿਖਾਏਗਾ ਹੈ?
ਜੱਟ ਬੁੱਕਦਾ ਇਕੱਲਾ ਨਾ ਕਿ ਕਿਸਿਆਂ ਦੇ ਸਿਰ ਤੇ। ਗਾਇਸ, ਮੈਂ ਮੰਮਾ ਨੂੰ ਬਹੁਤ ਇਰੀਟੇਟ ਕਰਤਾ। ਥੋੜਾ ਜਿਹਾ ਹੋਰ ਕਰਦੇ ਆ ਮਜ਼ਾ ਤੈਨੂੰ। ਹਾਂ,
ਕੀ ਕਰਦੇ ਆ? ਕੀ ਮਜ਼ਾ ਆਉਂਦਾ ਵਾ? ਨਹੀਂ, ਤੈਨੂੰ ਕੀ ਲੱਗਦਾ ਮੈਨੂੰ ਸੁਣਿਆ ਨਹੀਂ ਹੈ?
ਕੀ ਕਿਹਾ ਫਿਰ ਭਲਾ, ਦੱਸ ਫਿਰ।
ਕੀ ਕਹਿੰਦਾ ਸੀ? ਮਜ਼ਾ ਆਊਗਾ? ਕੀ ਕਹਿੰਦਾ ਸੀ? ਕੀ ਕਰਦਾ ਮੈਂ?
ਕੁਛ ਨਹੀਂ, ਮੈਂ ਤੈਨੂੰ ਮੈਂ ਤੁਹਾਨੂੰ ਕੋਈ ਦੱਸਾਂ।
ਮੈंने ਇੰਨਾ ਸੁਣਿਆ ਕਿ ਹੋਰ ਕਿਹਨੂੰ ਦੱਸੇਗਾ? ਆਪਦੇ ਪਿਓ ਨੂੰ ਦੱਸੇਗਾ? ਹੋਰ ਕਿਹਨੂੰ ਦੱਸੇਗਾ
ਆ ਪਿਓ ਨੂੰ ਦੱਸੂ। ਪਿਓ ਦੇਖ ਲੈ, ਮੈਨੂੰ ਕੱਢਦੇ ਆ।
ਹੈ?
ਹਾਂ, ਤੈਨੂੰ ਬੁਲਾਇਆ ਕਿਸੇ ਨੇ?
ਮਨਿੰਦਰ, ਛਿੱਤਰ ਖਾਏਗਾ ਬਸ, ਤੈਨੂੰ ਮੈਂ ਦੱਸਦੀ ਗੱਲ। ਹਾਂ
ਜਾ ਫਿਰ। ਕਿਹੜਾ ਜੰਮ ਪਿਆ ਮਾਈ ਦਾ ਲਾਲ ਮੈਨੂੰ ਹੱਥ ਲਾਉਣ ਵਾਲਾ?
ਇੱਧਰ ਹਜੇ ਮੈਂ ਬਲੌਗ ਐਡਿਟ ਕਰਨਾ ਵਾ, ਰੱਬ ਦਾ ਵਾਸਤਾ ਮੇਰਾ ਫੋਨ ਦੇ ਦੇ ਉਰੇ।
ਹਾਂਜੀ, ਰੁਕ ਜਾ, ਕਰ ਲਈ। ਪਹਿਲੇ ਮੈਂ ਤੁਹਾਨੂੰ ਥੋੜਾ ਜਿਹਾ ਲਿਟਰੇਟ ਤਾਂ ਕਰ ਲਾਂ, ਕੰਟੈਂਟ ਤਾਂ ਬਣਾ ਲਾਂ। ਮੈਂ ਗਾਇਸ, ਮੇਰਾ ਸਿਰ ਵੱਜਿਆ ਥੱਲੇ।
ਪਾਪਾ ਨੂੰ ਮੈਸੇਜ ਕਰੋ ਮੰਮੀ।
ਗਾਇਸ, ਮੈਂ ਇੱਥੇ ਬੈਠਾ ਚੰਗਾ ਭਲਾ।
ਤੂੰ ਵੀ ਕਰ ਮੈਸੇਜ। ਦੋਨੇ
ਮਮਾ, ਤੁਹਾਡੀ ਵੀ ਕਲਾਸ ਲੱਗੀ ਅੱਜ, ਮੇਰੀ ਵੀ ਲੱਗੀ ਲੈ।
ਕਿਉਂ?
ਦੋਨੇ ਦੋਨੇ ਜਣੇ ਮੈਸੇਜ ਕਰੋ ਪਾਪਾ ਨੂੰ।
ਉਹਦੇ ਪਾਪਾ।
ਫੋਨ ਕਰੋ ਕਿਤੇ ਫਲਾਨੇ ਨੂੰ ਫੋਨ ਕਰੋ, ਕਿਤੇ ਉਹਨੂੰ ਫੋਨ ਕਰੋ, ਥਾਣੇ ਫੋਨ ਕਰ ਦੇਣਾ ਸੌ ਨੰਬਰ ਤੇ ਲਾ ਲਾ।
ਗਾਇਸ, ਮੈਨੂੰ ਮੈਨੂੰ ਬਹੁਤ ਕੁੱਟਦੇ। ਜੇ ਕੋਈ ਮੈਨੂੰ ਅਡਾਪਟ ਕਰਨਾ ਚਾਹੁੰਦਾ ਤਾਂ ਮੈਨੂੰ ਲੈ ਕੇ ਜਾ ਸਕਦਾ।
ਜਾ ਦਫਾ ਹੋ ਜਾ, ਕੋਈ ਨਾ ਲੈ ਕੇ ਜਾਇਓ ਇਹਨੂੰ, ਘੰਟੇ ਨੂੰ ਛੱਡ ਕੇ ਜਾਓਗੇ।
ਅੰਮਾ, ਟਾਈਟਲ 'ਚ ਲਿਖ ਦਿਓ ਅਡਾਪਟ ਮੀ ਮੇਰੇ ਮੂੰਹ ਤੇ ਲਾ ਕੇ।
ਹਾਂ।
ਮੇਰੇ ਘਰ ਦੇ ਮੈਨੂੰ ਬਹੁਤ ਤੰਗ ਕਰਦੇ ਆ।
ਅੱਛਾ, ਤੂੰ ਨਹੀਂ ਕਰਦਾ, ਤੂੰ ਤਾਂ ਜਮਾ ਨਹੀਂ ਤੰਗ ਕਰਦਾਗਾ।
ਮੇਰੇ ਜਿੰਨਾ ਸ਼ਰੀਫ ਬੱਚਾ ਹੈ ਹੀ ਨਹੀਂ ਕੋਈ।
ਲੱਤ ਮਾਰੂ ਮੂੰਹ ਤੇ ਤੇਰੇ ਮੈਂ।
ਪਾਪਾ ਨੂੰ ਮੈਸੇਜ ਕਰ ਲਓ, ਪਾਪਾ ਨੇ ਫਿਰ ਸੋ ਜਾਣਾ।
ਤੇ ਪਾਪਾ ਨੂੰ ਸੋ ਲੈਣ ਦੇ, ਤੂੰ ਕਿਉਂ ਪਾਪਾ ਨੂੰ ਤੰਗ ਕਰਦੀ ਐ?
ਪਾਪਾ ਨੇ ਕਿਹਾ, ਪਾ- ਪਾਪਾ ਕਹਿੰਦੇ ਹੁਣੀ ਫੋਨ ਕਰੋ ਮੈਨੂੰ। ਪਾਪਾ ਨੇ ਕਿਹਾ ਮੈਨੂੰ ਮੈਸੇਜ ਕਰੋ, ਮੰਮਾ ਨੂੰ ਕਹੋ।
ਫੜਾ ਇੱਧਰ ਫੋਨ ਦੇ ਦੇ ਮਨਿੰਦਰ ਇੱਧਰ ਮੇਰਾ।
ਰੁਕ ਜਾ, ਹੁਣ ਹੁਣ ਕਰ ਲਿਓ ਫਿਰ ਯਾਰ। ਤੈਨੂੰ ਪਾਪਾ ਨੂੰ ਦੱਸਣ ਨੂੰ ਕਿਹਨੇ ਕਿਹਾ ਵਾ? ਤੇਰਾ ਮੈਂ ਫੋਨ ਖੋਲ੍ਹਣਾ ਨਾ, ਮੈਂ ਕਹਿਤਾ ਵਾ।
ਕੀ ਕਿਹਾ ਵਾ ਹੁਣ ਪਾਪਾ ਨੂੰ? ਕੀ ਕਿਹਾ ਵਾ?
ਮੈਂ ਪਾਪਾ ਨੂੰ ਕਿਹਾ ਵਾ, ਮੰਮਾ ਵਲੌਗ ਬਣਾ ਰਹੇ ਸੀਗੇ ਤੇ ਮੈਂ ਨੰਨੇ ਦੀ ਗੋਦੀ 'ਚ ਬੈਠਾ ਸੀ, ਨੰਨੇ ਨੇ ਮੇਰੇ ਕੰਨ 'ਚ ਪਤਾ ਨਹੀਂ ਕੀ ਕਿਹਾ ਵਾ, ਫਰਸ਼ ਨਾਲ ਮੇਰਾ ਹੱਥ ਮੰਮਾ ਨੂੰ।
ਹਜੇ ਤਾਂ ਤੈਨੂੰ ਕੁਛ ਕਿਹਾ ਨਹੀਂਗਾ ਤੈਨੂੰ।
ਇੱਕ ਚਪੇੜ 'ਚ ਹੀ ਮੂਤ ਗਿਆ।
ਲੈ ਤੈਨੂੰ ਸੁਣਾ ਦੇਣਾ ਚੱਕ।
ਗਾਇਸ ਦੇ ਨੇ ਏਅਰਪੋਰਟ ਲਾਏ ਹੋਏ ਆ। ਠੀਕ ਆ, ਮੈਨੂੰ ਵੀ ਸੁਣਾ ਦੇ, ਮੈਨੂੰ ਵੀ ਸੁਣਾਇਓ।
ਨਹੀਂ।
ਪਤਾ ਨਹੀਂ ਨੰਨੇ ਨੇ ਮੇਰੇ ਕੰਨ 'ਚ ਕੀ ਕਿਹਾ, ਕਹਿੰਦੇ ਫਿਰ ਮੇਰੇ ਥੱਪੜ ਪਿਆ।
ਹਾਂਜੀ, ਇਹ ਜਾਣ ਕੇ ਫੋਨ ਨਹੀਂ ਕਰਦੇ, ਕਹਿੰਦੇ ਮੈਨੂੰ ਪਾਪਾ ਬੋਲੂਗੇ।
ਅਸੀਂ ਤਾਂ ਕੋਈ ਕਹਿੰਦੇ ਨਹੀਂ।
ਗਾਇਸ, ਤੁਹਾਨੂੰ ਮੈਂ ਆਪਣਾ ਛੋਟੇ ਹੁੰਦੇ ਦੀ ਇੱਕ ਗੱਲ ਸੁਣਾਉਣਾ। ਜਦ ਮੈਂ ਛੋਟਾ ਸੀ ਨਾ, ਉਦੋਂ ਮੈਂ ਛੋਟਾ ਸੀ।
ਬਸ ਹੱਸ ਲਿਆ।
ਮੈਂ ਤੁਹਾਨੂੰ ਇੱਕ ਸੱਚ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਸੀਗੀ। ਜਦੋਂ ਆਪਾਂ ਹਨਾ ਮੈਂ ਉੱਥੇ ਇੱਕ
ਹੂੰ
ਹਾਂਜੀ, ਬੋਲੋ ਪਾਪਾ।
ਦਰਖਤ ਦੇਖਿਆ ਹਨਾ, ਮੈਂ ਦਰਖਤ ਨਹੀਂ ਸੀ ਉੱਥੇ ਹਨਾ, ਦਰਖਤ ਦੀ ਨਾ ਮਤਲਬ ਵੀ ਆਪਣੇ ਘਰ ਜਿੱਡੀ ਟਾਹਣੀ ਸੀਗੀ ਹਨਾ, ਤੇ ਦਰਖਤ ਤੇ ਪੱਤਾ ਲੱਗਾ ਸੀਗਾ ਤੇ ਪੱਤਾ ਹਰੇ ਰੰਗ ਦਾ ਸੀ।
ਫਿੱਟਿਆ ਤੇਰਾ ਕੁੱਤਾ ਤੇ ਪੱਤਾ ਹਰਾ ਹੀ ਹੁੰਦਾ ਔਰ ਤੇਰੀ ਮਾਂ ਦਾ ਸਿਰ ਲਾਲ ਹੁੰਦਾ।
ਗਾਇਸ, ਮੰਮੀ ਬੜੇ ਧਿਆਨ ਨਾਲ ਸੁਣਦੇ ਪਏ।
ਇਹਦੇ ਇਹਦੇ ਛਿੱਤਰ ਪੈਂਦੇ ਬਸ। ਗਾਇਸ, ਮੈਂ ਸੰਭਾਲ ਕੇ ਰੱਖਣੇ ਆ ਵੀ ਇਹ ਛੋਟਾ ਇਹ ਕਿੰਨੇ ਛਿੱਤਰ ਖਾਂਦਾ ਹੁੰਦਾ ਸੀ।
ਵਲੋਗ ਦਾ ਮਤਲਬ, ਅਸਲੀ ਮਤਲਬ ਤਾਂ ਇਹੀ ਆ। ਗਾਇਸ, ਮੈਂ ਇਹ ਦੇਖਣਾ, ਮੈਂ ਆਪਣੀ ਮੰਮਾ ਨੂੰ ਕਿੰਨਾ ਪਿਆਰਾ ਤੰਗ ਕਰਦਾ ਹੁੰਦਾ ਸੀਗਾ, ਫਿਰ ਮੈਂ ਵੱਡਾ ਹੋ ਕੇ ਵੀ ਕਰਨਾ ਨਾ।
ਕੋਈ ਚੱਜ ਦਾ ਕੰਮ ਨਾ ਕਰੀ।
ਹੂੰ ਉਹ ਮੁੰਡਾ ਹੀ ਕਹਦਾ ਜਿਹਨੇ ਆਪਣੀ ਮੰਮੀ ਨੂੰ ਨਹੀਂ ਤੰਗ ਕੀਤਾ।
ਅੱਛਾ, ਮੈਂ ਗੱਲਾਂ ਕਰੀ ਜਾਂਦੀ ਆ, ਤੁਸੀਂ ਦੇਖ ਲਿਓ, ਤੁਹਾਨੂੰ ਪਤਾ ਲੱਗ ਹੀ ਜਾਊਗਾ ਕਿ ਅੱਜ ਬਲੌਗ ਫਿਰ ਵੀ ਆਊਗਾ।
ਹੋਰ
ਬਲੌਗ ਨਹੀਂ ਤੇ ਕਿ ਨਹੀਂ ਆਊਗਾ, ਬਲੌਗ ਫਿਰ ਵੀ ਆਊ, ਤੁਸੀਂ ਦੇਖ ਲਿਓ ਕੀ ਗੱਲ ਹੋ ਰਹੀ ਹੈ ਉਹਦੇ 'ਚ।
ਮੇਰੀ ਗੱਲ ਇੱਕ ਮਿੰਟ, ਇੱਕ ਮਿੰਟ। ਪਾਪਾ ਜੀ, ਟੈਨਸ਼ਨ ਨਾ ਲਿਆ ਕਰੋ ਯਾਰ, ਇਹ ਰੀਤ ਤਾਂ ਉਹੀ ਕਹਿੰਦੀ ਰਹਿੰਦੀ ਹੈ। ਮੈਂ ਕਿਤੇ ਮੰਮਾ ਤੋਂ ਥੱਪੜੇ ਨਹੀਂ ਖਾਂਦਾ। ਹੁਣੀ ਇੰਨੀ ਜ਼ੋਰ ਦੀ ਪਚਕਾਰੀ ਮਾਰੀ, ਪਚਕਾਰੀ ਦੀ ਟੱਟੀ ਕੱਢਤੀ ਇਹਨਾਂ ਨੇ ਮਾਰ ਮਾਰ ਕੇ ਮੇਰੀ ਬਾਂਹ ਤੇ ਸੋ ਸੁਜਾਤੀ ਇਹਨਾਂ ਨੇ ਮਾਰ ਕੇ। ਮੈਂ ਤਾਂ ਤੁਹਾਨੂੰ ਕੁਛ ਦੱਸਿਆ ਨਹੀਂ। ਮੈਂ ਤੇ ਮੰਮਾ ਤਾਂ ਆਪਸ 'ਚ ਸੌਰਟ ਆਊਟ ਕਰ ਲੈਂਦੇ ਹਾਂ, ਅਸੀਂ ਤੁਹਾਨੂੰ ਦੱਸਣ ਲੱਗ ਜਾਂਦੀ ਆ ਵੀ ਪਤਾ ਨਹੀਂ।
ਪਾਪਾ ਨੇ ਹੁਣੀ ਆ ਕੇ ਸਾਡੇ ਤੇ ਤੋਪ ਚਲਾ ਦੇਣੀ ਆ।
ਹਾਂ, ਉਹੀ ਕਹਿਣਾ ਚਾਹੁੰਦਾ ਸੀ ਮੈਂ।
ਮਾਰ ਕੇ ਮੁੱਕੀ ਨਾ ਸਾਰੇ ਦੰਦ ਕੱਢ ਦੂੰ,
ਬਲੌਗ ਚ ਆਂਦਾ ਪਿਆ ਸਾਰਾ ਕੁਝ।
ਫਿਰ ਆਈ ਜਾਵੇ।
ਰੀਤ ਤੇ ਝੂਠਾ ਪੈ ਗਿਆ। ਠਾ।
ਮਨਿੰਦਰ, ਕੀ ਆ ਬੂਥੀ ਬਣਾਉਣੀ ਕਿੱਥੋਂ ਸਿੱਖਿਆ ਮੈਂ ਇਹ? ਹੋਰ ਹੋਰ
ਗਾਇਸ, ਮੇਰੀ ਮੰਮਾ ਮੈਨੂੰ ਏਦਾਂ ਕਰਕੇ ਮਾਰਦੇ, ਮੈਂ ਮੰਮਾ ਨੂੰ ਇੱਥੋਂ ਲਿਆ ਕੇ ਤਿੰਨ ਸੌ ਸੱਠ ਡਿਗਰੀ ਤੋਂ ਐ ਕਰ ਦਿੰਦਾ, ਐ ਨਹੀਂ ਕਰਦਾ, ਐਂ ਹੀ ਕਰਦਾ ਵਾਂ। ਪਰ ਗਾਇਸ, ਜਿਵੇਂ ਮੰਮਾ ਦੇ ਇੱਕ ਵਾਰੀ ਐ ਕਰਕੇ ਜੇ ਐ ਕਰਦੀ ਨਾ, ਮੰਮਾ ਦੇ ਚੀਕਾਂ ਨਿਕਲ ਜਾਣੀਆਂ। ਦੇਖੀ, ਨਹੀਂ ਨਾ ਮਾਰੀ ਨਾ ਭਰਾ, ਅੱਜ ਤਾਂ ਮੈਂ ਮਾਰਿਆ ਵੀ ਨਹੀਂ, ਗੋਲੀ ਕੱਢੀ ਆ।
ਹਿੰਟ ਜਾਂ ਤਾਂ ਮੈਂ ਦੇ ਹੀ ਦਿੱਤਾ ਵਾ ਕਿ ਬਲੌਗ ਦਾ ਕੀ ਮਤਲਬ ਹੈ। ਠੀਕ ਹੈ, ਬਲੌਗ ਦਾ ਮਤਲਬ ਇਹ ਹੀ ਹੈ, ਜਦੋਂ ਮਰ ਗਏ ਜ਼ਿਆਦਾ ਸਾਂਭ ਕੇ ਰੱਖ ਲਾਂਗੇ।
ਗਾਇਸ,
ਠੀਕ ਹੈ, ਮਰ ਤਾਂ ਸਾਰਿਆਂ ਨੇ ਜਾਣਾ ਹੀ ਇੱਕ ਦਿਨ।
ਹਾਂਜੀ ਗਾਇਸ, ਜਦੋਂ ਤੱਕ ਜਿਉਂਦੇ ਆ ਤਾਂ ਵਲੋਗ ਬਣਾਉਣੇ ਅਸੀਂ ਬੰਦ ਨਹੀਂ ਕਰਨੇ ਤੇ ਤੁਸੀਂ ਦੇਖਣੇ ਬੰਦ ਨਹੀਂ ਕਰਨੇ, ਠੀਕ ਹੈ?
ਚਲੋ ਹੈਗੇ ਉਹਨਾਂ ਚਿਰ ਤਾਂ ਦੇਖਾਂਗੇ।
ਅਸੀਂ ਬਣਾਵਾਂਗੇ, ਪਾਵਾਂਗੇ। ਲ- ਤੁਸੀਂ ਗਾਇਸ, ਸਾਨੂੰ ਲੋਕਾਂ ਦੀ ਪਰਵਾਹ ਨਹੀਂ, ਦੇਖਣ ਚਾਹੇ ਨਾ ਦੇਖਣ, ਸਾਨੂੰ ਆਪਣੀ ਖੁਸ਼ੀ ਲਈ ਅਸੀਂ ਵਲੋਗ ਪਾਉਂਦੇ ਆ, ਅਸੀਂ ਪਾਈ ਜਾਂਦੇ ਆ ਬੈਠੇ, ਹਨਾ ਵੀ ਸਾਡੀ ਇੱਦਾਂ ਦੀ ਮਸਤੀ ਚੱਲਦੀ ਰਹਿੰਦੀ ਹੈ। ਗਾਇਸ, ਮੇਰੀ ਤੇ ਮੰਮੀ ਦੀ ਬੌਂਡਿੰਗ ਬਹੁਤ ਘੈਂਟ ਹੈ। ਗਾਇਸ, ਅਸੀਂ ਬਹੁਤ ਲੜਦੇ ਰਹਿੰਦੇ ਹਾਂ। ਤੂੰ ਮੈਨੂੰ ਪਿਆਰ ਕਰਦਾ ਨਾ?
ਜਮਾ ਨਹੀਂ।
ਜਮਾ ਨਹੀਂ ਕਰਦਾ? ਕਰਦਾ ਭਈਆ, ਕਹਿ ਕਰਦਾ, ਕਹਿ ਕਰਦਾ, ਕਹੇਂਗਾ ਬੋਲ, ਕਰ ਕਰਦਾ ਕਿ ਨਹੀਂ ਕਰਦਾ?
ਓਏ ਤੇ ਨਹੀਂ ਕਰਦਾ, ਜਮਾ ਨਹੀਂ ਕਰਦਾ
ਹੁਣ ਤੂੰ ਦੱਸ, ਕਰਦਾ? ਅੱਛੀਆਂ ਅੱਛੀਆਂ ਚੁੰਡੀਆਂ ਵੱਢੇਗਾ?
ਨਹੀਂ,
ਚੱਲ ਤੂੰ ਇਹ ਦੱਸ ਦੇ, ਤੂੰ ਮੇਰਾ ਬੈਸਟ ਹੀ ਹੈ ਨਾ, ਪਿਆਰ ਕਰਦਾ?
ਜਮਾ ਹੀ ਨਹੀਂ, ਜਮਾ ਹੀ ਨਹੀਂ, ਜਮਾ ਨਹੀਂ।
ਪਾਪੇ ਦੀ ਵਾਲੀ ਰਿਕਾਰਡਿੰਗ ਕਰ ਗਈ।
ਲੈ ਸੁਣਾ, ਤੂੰ ਸਾਨੂੰ ਵੀ ਸੁਣਾ ਦੇ ਇੱਕ ਤਾਂ। ਤੂਤੀ ਜੀ ਚਲਾ ਲੈਂਦੀ ਆ। ਲੈ ਆ ਮੈਂ ਖਾ ਜਾਣਾ ਤੇਰਾ। ਕਿੱਧਰ ਗਿਆ?
ਕਿੱਥੇ ਸੜਦਾ ਨੇ? ਆਏ ਹਾਏ ਆਏ, ਨੰਨੇ ਖਰਾਬ ਹੋ ਜੂ।
ਪਹਿਲਾਂ ਪਹਿਲਾਂ ਸੁਣਾ ਹੁਣ ਪਹਿਲਾਂ ਸੁਣਾ।
ਮੈਂ ਕੰਨ ਚ ਕਰੀ
ਆਏ, ਮੂੰਹ 'ਚ ਕੀ ਸੀਗਾ?
ਉਹ ਬਲੂੜ ਤੋਂ ਕੰਨ ਚ ਮਾਰਦੀ ਮੈਂ ਖਾ ਲੈ।
ਆਏ ਗੰਦਾ।
ਹਾਂ ਰਿਤਿਆ ਪੁੱਤ, ਨਾ ਫੇਰ ਦੇਖ ਲਾ ਤੂੰ, ਨਾ ਇਦਾਂ ਨਾ ਨਾ ਕਰਿਆ ਕਰੋ। ਫਿਰ ਜਦੋਂ ਬਲੌਗ ਬਣਾਉਣੇ ਫਿਰ ਉਹਦੇ ਨਾਲ ਨਾ ਕਰਿਆ ਕਰੋ, ਮੰਮਾ ਦੇ ਨਾਲ ਸਪੋਰਟ ਕਰਿਆ ਕਰੋ ਪੁੱਤ।
ਗੇਮ ਪੁੱਠੀ ਪੈ ਗਈ।
ਦੇਖ ਹੁਣ ਚੁੱਪ ਕਰ ਤੂੰ,
ਕੁੜੀ ਨੂੰ ਮਾਰਨਾ ਨਹੀਂ, ਸਮਝ ਗਈ ਮੇਰੀ ਗੱਲ? ਹਾਂ।
ਸਮਝ ਗਿਆ? ਆਪੇ ਦੇਖ ਲਿਓ, ਮੈਂ ਨੰਨੇ ਦੀ ਗੋਦੀ 'ਚ ਬੈਠਾ ਸੀਗਾ, ਮਨਿੰਦਰ ਨੇ ਮੇਰੇ ਕੰਨ 'ਚ ਕੁਛ ਕਿਹਾ ਤਾਂ ਮੰਮੀ ਤਾਂ
ਤੂੰ ਨੰਨੇ ਦੀ ਗੋਦੀ 'ਚ ਬੈਠਾ ਸੀ, ਮਨਿੰਦਰ ਨੇ ਕੀ ਕਿਹਾ ਤੈਨੂੰ?
ਮਨਿੰਦਰ ਨਾ ਯਾਰ, ਹਟ ਜਾਓ ਹੀ। ਕੀ ਹੈ, ਮੈਨੂੰ ਸੱਚੀ ਜੋਕਾਂ ਹੀ ਚੁੰਬੜੀਆਂ ਨੇ, ਪਤਾ ਨਹੀਂ, ਮੈਂ ਤਾਂ ਸੱਚੀ ਬਹੁਤ ਦੁਖੀ ਆ ਇਹਨਾਂ ਤੋਂ।
ਤਾਂ ਚੱਲੋ ਤਾਂ ਚਲੋ ਗਾਇਸ, ਤੁਹਾਨੂੰ ਸਵੇਰੇ ਮਿਲਦੇ ਹੁਣ ਆਪਾਂ। ਸਾਰੇ ਜਣ ਸੋ ਜਾਓ, ਗੁੱਡ ਨਾਈਟ। ਤੁਹਾਨੂੰ ਲੱਗਦਾ ਅਸੀਂ ਚੱਲ ਜਾਂਗੇ? ਗਾਇਸ, ਮੈਂ ਇੰਨੀ ਕੋਈ ਮਸਤੀ ਤੇ ਕਰਦਾ ਨਹੀਂ, ਗਵਾਂਢੀ ਲਾਂਬੇ ਦੇਈ ਜਾਂਦੇ ਆ ਸਾਡੇ।
ਤੁਹਾਨੂੰ ਪਤਾ ਟਾਈਮ ਕਿੰਨਾ ਹੈਗਾ ਇਸ ਰਾਤ ਦੇ? ਕਿੰਨਾ ਟਾਈਮ ਹੋ ਗਿਆ ਦੇਖੀ? ਬਾਰਾਂ, ਪੌਣੇ ਇੱਕ ਹੋਇਆ, ਇੱਕ ਵਜਣ ਵਾਲਾ ਰਾਤ ਦਾ, ਠੀਕ ਹੈ?
ਪੌਣੇ ਇੱਕ ਹੋਇਆ।
ਤੇ ਇਹ ਉੱਥੇ ਜਾ ਕੇ ਨਾ, ਬਾਹਰ ਜਾ ਕੇ ਰੌਲਾ ਪਾਉਣ ਡਿਆ ਵਾ, ਠੀਕ ਹੈ? ਗਲੀ ਚੋਂ ਫੋਨ ਆਉਣ ਲੱਗ ਗਏ ਆ ਵੀ ਤੁਹਾਡੇ ਘਰ ਘਰੇ ਰੌਲਾ ਕਾਹਦਾ ਪੈਣ ਡਿਆ, ਟਿਕਦਾ ਹੀ ਨਹੀਂ ਹੈਗਾ। ਨਹੀਂ ਵੀ ਅੰਦਰ ਬਹਿ ਕੇ ਬੰਦਾ ਬੋਲ ਲੈਂਦਾ ਵਾ, ਉੱਥੇ ਬਾਹਰ ਵਿਹੜੇ 'ਚ ਖੜ ਕੇ ਟੈ ਟੈ ਲਾਈ ਆ ਉਹ। ਗਾਈ, ਤੁਹਾਡਾ ਕਿਹਦਾ ਕਿਹਦਾ ਜੀ ਕਰਦਾ ਵੀ ਮਨਿੰਦਰ ਨੇੜੇ ਹੋਵੇ ਤੇ ਇਹਦੇ ਅਸੀਂ ਚਪੇੜਾ ਚਪੇੜਾ ਛੱਡੀਏ? ਮੈਨੂੰ ਦੱਸਿਓ।
ਆ ਮਨਿੰਦਰ ਲੋੜ।
ਛੱਡ ਦੇ।
ਇੱਕ ਮਿੰਟ ਗਾਇਸ, ਸਾਰੇ ਗਵਾਂਢੀਆਂ ਨੂੰ ਮੇਰੇ ਵੱਲੋਂ ਮਾਫੀ, ਜਿਹੜੇ ਜਿਹੜੇ ਮੇਰੇ ਵੱਲੋਂ ਡਿਸਟਰਬ ਹੋਏ ਨੇ, ਸਾਰਿਆਂ ਨੂੰ ਸੌਰੀ। ਤੁਸੀਂ ਵੀ ਸਾਡੇ ਵੱਲੋਂ ਵੀ ਸੌਰੀ ਕਹਿ ਦਿਓ ਅੱਗੇ।
ਮੈਂ ਕਿਉਂ ਕਹਾਂ ਸੌਰੀ? ਗਲਤੀਆਂ ਤੂੰ ਕਰੇ, ਸੌਰੀਆਂ ਮੈਂ ਮੰਗਾ।
ਡੰਡੇ ਖਾਣ ਨੂੰ ਬਾਂਦਰੀ, ਬਾਂਦਰੀ ਖਾਣ ਨੂੰ ਰਿੱਛ।
ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ।
ਉਹੀ ਤਾਂ ਕਿਹਾ ਮੈਂ, ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ। ਤਾਂ ਗਾਇਸ, ਚਲੋ ਤੁਹਾਨੂੰ ਮਿਲਦੇ ਆ, ਤੁਹਾਨੂੰ ਪਤਾ ਮੈਂ ਸ਼ਰੀਫ।
ਜਾਂਦਾ ਕੈਮਰੇ 'ਚ।